ਤੂੰ ਠਾਕਰ ਤੁਮ ਪੇ ਅਰਦਾਸ, ਜੀਉ ਪਿੰਡ ਸਭ ਤੇਰੀ ਰਾਸ।
America ਦੇ ਕੈਲੀਫੋਰਨੀਆ ਵਿੱਚ ਰਿਪਬਲਿਕ ਪਾਰਟੀ ਦੀ ਕੌਮੀ ਕਨਵੈਨਸ਼ਨ ਦੇ ਦੂਜੇ ਦਿਨ ਦੀ ਸ਼ੁਰੂਆਤ ਅਰਦਾਸ ਨਾਲ ਹੋਈ। ਪਾਰਟੀ ਦੀ ਉਪ ਚੇਅਰਮੈਨ ਹਰਮੀਤ ਕੌਰ ਢਿੱਲੋਂ ਨੇ ਇਹ ਉਪਰਾਲਾ ਕੀਤਾ, ਜੋ ਹਰ ਸਿੱਖ ਲਈ ਇੱਕ ਮਾਣ ਵਾਲੀ ਗੱਲ ਹੈ। ਨਿਸ਼ਠਾ ਦੇ ਅਹਿਦ ਅਤੇ ਕੌਮੀ ਗੀਤ ਤੋਂ ਬਾਅਦ ਢਿੱਲੋਂ ਸਟੇਜ ਤੇ ਆਏ ਅਤੇ ਅਰਦਾਸ ਨਾਲ ਕਨਵੈਨਸ਼ਨ ਸ਼ੁਰੂ ਕਰਨ ਦੀ ਗੱਲ ਕਹੀ। ਅਰਦਾਸ ਸ਼ੁਰੂ ਕਰਨ ਤੋਂ ਪਹਿਲਾਂ ਉਹਨਾਂ ਦੱਸਿਆ ਕਿ ਅਰਦਾਸ ਵੇਲੇ ਸਿਰ ਢੱਕਿਆ ਜਾਂਦਾ ਹੈ। ਉਹਨਾਂ ਖੁਦ ਵੀ ਆਪਣਾ ਸਿਰ ਢੱਕਿਆ ਅਤੇ ਪੰਜਾਬੀ ਵਿੱਚ ਅਰਦਾਸ ਸ਼ੁਰੂ ਕੀਤੀ।
ਤੂੰ ਠਾਕਰ ਤੁਮ ਪੇ ਅਰਦਾਸ, ਜੀਉ ਪਿੰਡ ਸਭ ਤੇਰੀ ਰਾਸ। ਤੁਮ ਮਾਤ ਪਿਤਾ ਹਮ ਬਾਰਕ ਤੇਰੇ, ਤੁਮਰੀ ਕਿਰਪਾ ਮੈਂ ਸੁਖ ਘਨੇਰੇ। ਕੋਇ ਨ ਜਾਣੇ ਤੁਮਰਾ ਅੰਤ, ਊਚੇ ਤੇ ਊਚਾ ਭਗਵੰਤ। ਸਗਲ ਸਮਗਰੀ ਤੁਮਰੇ ਸੂਤਰ ਧਾਰੀ, ਤੁਮ ਤੇ ਹੋਏ ਸੋ ਆਗਿਆਕਾਰੀ। ਤੁਮਰੀ ਗਤ ਮਿਤ ਤੁਮ ਹੀ ਜਾਣੀ, ਨਾਨਕ ਦਾਸ ਸਦਾ ਕੁਰਬਾਨੀ। Dear Waheguru,
ਉਹਨਾਂ ਅਰਦਾਸ ਕਰਨ ਉਪਰੰਤ ਇਸ ਦਾ ਅੰਗਰੇਜ਼ੀ ਅਨੁਵਾਦ ਵੀ ਕੀਤਾ। ਚੰਡੀਗੜ੍ਹ ਮੂਲ ਦੀ ਢਿੱਲੋਂ America ਤੋਂ ਪਹਿਲਾਂ ਲੰਮਾ ਸਮਾਂ ਇੰਗਲੈਂਡ ਵਿੱਚ ਵੀ ਰਹਿ ਚੁੱਕੀ ਹੈ। ਇਸ ਕਨਵੈਨਸ਼ਨ ਦੌਰਾਨ ਰਿਪਬਲਿਕਨ ਪਾਰਟੀ ਨੇ ਡੋਨਾਲਡ ਟਰੰਪ ਨੂੰ ਅਧਿਕਾਰਤ ਤੌਰ ਤੇ ਪਾਰਟੀ ਦੇ ਰਾਸ਼ਟਰਪਤੀ ਅਹੁਦੇ ਲਈ ਉਮੀਦਵਾਰ ਨਾਮਜ਼ਦ ਕੀਤਾ। ਡੋਨਾਲਡ ਟਰੰਪ ਉਹ ਸ਼ਖਸ ਹੈ ਜਿਸ ਨੇ America ਵਿੱਚ ਮੁਸਲਿਮ ਭਾਈਚਾਰੇ ਬਾਰੇ ਵਿਵਾਦਿਤ ਟਿੱਪਣੀਆਂ ਕੀਤੀਆਂ, ਜਿਸ ਦੀ ਉਹਨਾਂ ਨੂੰ ਕਾਫੀ ਆਲੋਚਨਾ ਵੀ ਝੱਲਣੀ ਪਈ। ਆਲੋਚਨਾ ਤੋਂ ਬਾਅਦ ਉਹਨਾਂ ਆਪਣਾ ਬਿਆਨ ਵਾਪਸ ਲੈ ਲਿਆ ਸੀ। ਉਹਨਾਂ ਦੀ ਇੱਕ ਰੈਲੀ ਵਿੱਚੋਂ ਸਿੱਖ ਨੂੰ ਬਾਹਰ ਕੱਢੇ ਜਾਣ ਦਾ ਵੀ ਮਾਮਲਾ ਸਾਹਮਣੇ ਆਇਆ ਸੀ। ਹਮੇਸ਼ਾ ਕੱਟੜਤਾ ਦੀ ਵਿਰੋਧਤਾ ਕਰਨ ਵਾਲੇ ਡੋਨਲਡ ਨੂੰ America ਦੀ ਬਜਾਏ ਭਾਰਤ ਦਾ ਹਿਤੈਸ਼ੀ ਵੱਧ ਮੰਨਿਆ ਜਾਂਦਾ ਹੈ।